ਆਹ ਵੇਖੋ ਭਗਵੰਤ ਮਾਨ ਦੀਆਂ ਸ਼ਹਾਦਤਾਂ। ਆਹ ਇੱਧਰ ਵੇਖੋ, ਆਹ ਆਇਆ ਆਹ ਦੂਜਾ ਸਟਾਫ ਆਇਆ ਗੱਡੀਆਂ ਲੈ ਕੇ। ਇੱਧਰ ਵੇਖੋ, ਆਹ ਅੱਗ ਲੱਗੀ ਆ। ਆਹ ਵੇਖੋ, ਆਹ ਕਿੱਲੇ ਇੱਕ ਜਾਗਾ ਹੀ ਪੱਠੇ ਬੀਜਣ ਲਈ। ਇਹਨਾਂ ਉਸ ਲਈ ਆਣ ਕੇ ਆਣ ਕੇ ਸਾਨੂੰ ਇੱਧਰ ਬੰਦੇ ਸਾਡੇ ਫੜ ਲਏ ਨਾ। ਆਓ ਤੁਹਾਨੂੰ ਵਿਖਾਵਾਂ ਝੋਨਾ ਕਿੰਨਾ ਸਾਡਾ ਮਰਿਆ, ਕਿੰਨਾ ਨੁਕਸਾਨ ਹੋਇਆ। ਜੱਟ ਮਰ ਗਿਆ, ਕੁੜੀ ਵਾ। ਇਹਨਾਂ ਨੂੰ ਕੋਈ ਹੈਗਾ ਨਹੀਂ ਘਰ ਸਰਕਾਰਾਂ ਨੂੰ। ਇਹਨਾਂ ਨੂੰ ਅੱਗ ਦੀਦੀ ਆ, ਪਾਣੀ ਨਹੀਂ ਦੀਦਾ ਇਹਨਾਂ ਨੂੰ। ਆਹ ਵੇਖੋ, ਇਹ ਇੱਧਰ ਵੇਖੋ, ਵੀਡੀਓ ਬਣਾ, ਇੱਧਰ ਵੇਖ। ਆਹ ਵੇਖੋ ਜੱਟਾਂ ਜੀਵੀ ਦੇ ਰਾਂ ਕਿੰਨਾ ਧੱਕਾ ਹੋਣ ਡਿਆ ਜੇ। ਆਹ ਵੇਖੋ ਜੱਟਾਂ ਜੀਵੀ ਦੇ ਰਾਂ ਕਿੰਨਾ ਧੱਕਾ ਹੋਣ ਡਿਆ। ਪਟਵਾਰੀ ਆਂਦਾ ਵੀਡੀਓ ਬਣਾਓ ਅੱਗ ਲਾਈ ਦੀ ਤੇ ਇਹਦੀ ਬੰਦੇ ਦੀ। ਇਹ ਵੀਡੀਓ ਬਣਾਉਣ ਡਿਆ ਦੀ ਅੱਗ ਲਾ ਬਣਾ ਮੇਰੀਆਂ ਤੇ ਵੀਡੀਓ ਬਣਾ। ਆਹ ਵੇ ਇੱਧਰ ਵੇਖੋ, ਇੱਧਰ ਵੇਖ, ਆਂਦਾ ਵੀਡੀਓ ਬਣਾਉਣੀ। ਇੱਧਰ ਵੇਖ, ਗਲਤ ਕਲਾ ਬੋਲਣ ਡਿਆ। ਸਾਡਾ ਰਿਆਹ ਕੱਖ ਨਹੀਂ। ਆਂਦਾ ਵੀਡੀਓ ਬਣਾ ਇਹਦਾ, ਪਟਵਾਰੀ ਆਖੜਾ ਵੀਡੀਓ ਬਣਾ। ਇੱਧਰ ਵੇਖ, ਆਹ ਵੇਖੋ ਜੱਟਾਂ ਜੀਵੀ ਦੇ ਰਾਂ ਕਿੰਨਾ ਧੱਕਾ ਹੋਣ ਡਿਆ ਜੇ। ਆਹ ਵੇਖੋ ਜੱਟਾਂ ਦੀ ਤਰ੍ਹਾਂ ਕਿੰਨਾ ਧੱਕਾ ਹੋਣ ਡਿਆ। ਪਟਵਾਰੀ ਆਂਦਾ ਵੀਡੀਓ ਬਣਾਓ ਅੱਗ ਲਾਈ ਦੀ ਤੇ ਇਹਦੀ ਬੰਦੇ ਦੀ। ਇਹ ਵੀਡੀਓ ਬਣਾਉਣ ਡਿਆ ਦੀ ਅੱਗ ਲਾ ਵੀਡੀਓ ਬਣਾ।